ਦੋਸਤੋ, ਹਰ ਦੂਜੇ ਤੀਜੇ ਦਿਨ ਸਾਨੂੰ ਸੁਣਨ ਦੇ ਵਿੱਚ ਮਿਲਦਾ ਹੈ ਕਿ ਫਲਾਣੇ ਵਿਅਕਤੀ ਦਾ ATM card ਬਦਲ ਕੇ ਉਸ ਦੇ ਖਾਤੇ ਦੇ ਵਿੱਚੋਂ ਕਿਸੇ ਨੇ ਪੈਸੇ ਕਢਵਾ ਲਏ। ਹੁਣ ਇਹੋ ਜਿਹੀਆਂ ਜਿਹੜੀ ਘਟਨਾਵਾਂ ਹੈਗੀਆਂ, ਉਹ ਜਾਂ ਤਾਂ ਬਜ਼ੁਰਗਾਂ ਦੇ ਨਾਲ ਵਾਪਰਦੀਆਂ ਜਾਂ ਫਿਰ ਜਿਨ੍ਹਾਂ ਨੂੰ ਘੱਟ ਜਾਣਕਾਰੀ ਹੁੰਦੀ ਹੈ ਜਾਂ ਘੱਟ ਪੜ੍ਹੇ ਲਿਖੇ ਲੋਕ ਹੁੰਦੇ ਨੇ। ਤਾਂ ਫਿਰ ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ATM card ਦੀ ਸੁਰੱਖਿਆ ਨੂੰ ਲੈ ਕੇ ਗੱਲਬਾਤ ਕਰਾਂਗੇ। ATM card ਨੂੰ ਵਰਤਣ ਵੇਲੇ ਸਾਨੂੰ ਕੀ ਕੁਝ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਕਿਸਮ ਦਾ ਸਾਡੇ ਨਾਲ ਫਰਾਡ ਨਾ ਹੋ ਸਕੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਸ ਵੀਡੀਓ ਨੂੰ ਤੁਸੀਂ ਆਪਣੇ ਘਰ ਵਿੱਚ ਰਹਿੰਦੇ ਬਜ਼ੁਰਗਾਂ ਨੂੰ ਜ਼ਰੂਰ ਦਿਖਾਇਓ ਅਤੇ ਉਸ ਦੇ ਨਾਲ ਨਾਲ ਤੁਹਾਡੇ ਘਰ ਦੇ ਪਰਿਵਾਰ ਦੇ ਉਹ ਮੈਂਬਰ ਜਿਨ੍ਹਾਂ ਨੇ ATM card ਵਰਤਣਾ ਸ਼ੁਰੂ ਕਰਨਾ ਜਾਂ ਫਿਰ ਨਵੇਂ-ਨਵੇਂ ਵਰਤਣ ਲੱਗੇ ਹੈ, ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਦਿਖਾਇਓ ਤਾਂ ਕਿ ਉਹਨਾਂ ਦੀ ਸੁਰੱਖਿਆ ਹੋਰ ਜ਼ਿਆਦਾ ਮਜ਼ਬੂਤ ਹੋ ਸਕੇ। ਤਾਂ ਫਿਰ ਇਸ ਵੀਡੀਓ ਨੂੰ ਆਪਾਂ ਦੋ ਭਾਗਾਂ ਦੇ ਵਿੱਚ ਵੰਡਾਂਗੇ। ਪਹਿਲੇ ਭਾਗ ਦੇ ਵਿੱਚ ਆਪਾਂ ATM card ਰੱਖਣ ਵੇਲੇ ਸਾਨੂੰ ਕੀ ਕੁਝ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹੈ ਅਤੇ ਦੂਸਰੇ ਭਾਗ ਦੇ ਵਿੱਚ ਆਪਾਂ ATM card ਦੇ ਨਾਲ ਜਦੋਂ ਪੈਸੇ ਕਢਵਾਉਂਦੇ ਹਾਂ, ਉਸ ਵਕਤ ਸਾਨੂੰ ਕੀ ਕੁਝ ਕਰਨਾ ਚਾਹੀਦਾ ਹੈ। ਦੋਸਤੋ, ਬੜੀ ਹੀ ਇੰਟਰਸਟਿੰਗ ਹੋਵੇਗੀ ਇਹ ਵੀਡੀਓ ਅਤੇ ਛੋਟੀ ਜਿਹੀ ਇਹ ਵੀਡੀਓ ਰਹਿਣ ਵਾਲੀ ਹੈ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤਾਂ ਫਿਰ ਚੱਲਦੇ ਹਾਂ ਹੁਣ ਪਹਿਲੇ ਭਾਗ ਦੇ ਵੱਲ ਕਿ ATM card ਨੂੰ ਰੱਖਣ ਵੇਲੇ ਸਾਨੂੰ ਕੀ ਕੁਝ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਦੋਂ ਕੋਈ ਵਿਅਕਤੀ ATM card ਲੈ ਕੇ ਆਉਂਦਾ ਹੈ ਤਾਂ ਫਿਰ ਉਸਨੇ ਉਸ ਦਾ ਪਿੰਨ ਨੂੰ ਜਨਰੇਟ ਕਰਨਾ ਹੁੰਦਾ ਹੈ। ਤੁਸੀਂ ਨੰਬਰ 1 ਤੇ ਯਾਦ ਰੱਖ ਲਓ ਕਿ ATM ਦਾ ਪਿੰਨ ਜਨਰੇਟ ਕਰਨ ਵੇਲੇ ਕਦੇ ਵੀ ਸੌਖਾ ਜਿਹਾ ਪਿੰਨ ਜਨਰੇਟ ਨਹੀਂ ਕਰਨਾ ਚਾਹੀਦਾ, ਜਿਵੇਂ 1234 ਜਾਂ ਤੁਹਾਡੀ ਗੱਡੀ ਦਾ ਨੰਬਰ ਜਾਂ ਤੁਹਾਡੀ ਡੇਟ ਆਫ ਬਰਥ। ਇਹੋ ਜਿਹੇ ਸੌਖੇ ਪਿੰਨ ਨਹੀਂ ਬਣਾਉਣੇ ਚਾਹੀਦੇ ਜਿਨ੍ਹਾਂ ਨੂੰ ਕੋਈ ਆਸਾਨੀ ਦੇ ਨਾਲ ਡਿਟੈਕਟ ਕਰ ਸਕੇ। ਹੁਣ ਨੰਬਰ 2 ਦੇ ਉੱਪਰ ਆਂਦਾ ਹੈ, ATM card ਦਾ ਪਿੰਨ ਹਰ 2-3 ਮਹੀਨੇ ਬਾਅਦ ਬਦਲਦੇ ਰਹਿਣਾ ਚਾਹੀਦਾ ਹੈ। ਨੰਬਰ 3 ਦੇ ਉੱਪਰ ਆਂਦਾ, ATM card ਦਾ ਪਿੰਨ ਕਿਤੇ ਵੀ ਲਿਖ ਕੇ ਨਹੀਂ ਰੱਖਣਾ ਚਾਹੀਦਾ, ਇਸ ਨੂੰ ਮੂੰਹ ਜ਼ਬਾਨੀ ਹੀ ਯਾਦ ਕਰਨਾ ਚਾਹੀਦਾ ਹੈ। ਹੁਣ ਜੇਕਰ ਤੁਸੀਂ ਸੋਚਦੇ ਹੋ ਕਿ ਤੁਹਾਨੂੰ ਮੂੰਹ ਜ਼ਬਾਨੀ ਯਾਦ ਨਹੀਂ ਰਹਿੰਦਾ ਅਤੇ ਤੁਸੀਂ ATM card ਦਾ ਪਿੰਨ ਭੁੱਲ ਜਾਓਗੇ, ਤਾਂ ਫਿਰ ਇਸ ਤੋਂ ਡਰਨ ਦੀ ਕੋਈ ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ATM card ਦਾ ਪਿੰਨ ਜੇਕਰ ਤੁਸੀਂ ਭੁੱਲ ਗਏ ਹੋ ਤਾਂ ਫਿਰ ਬਹੁਤ ਸੌਖੇ ਤਰੀਕੇ ਨਾਲ ਇਸ ਨੂੰ ਰੀਜਨਰੇਟ ਕੀਤਾ ਜਾ ਸਕਦਾ ਹੈ। ਤੁਸੀਂ ATM ਦੇ ਵਿੱਚ ਜਾ ਕੇ ਆਪਣੇ ਅਕਾਊਂਟ ਦਾ ਨੰਬਰ ਭਰ ਕੇ ਜਾਂ ਫਿਰ ਆਪਣੇ ATM card ਦਾ ਨੰਬਰ ਭਰ ਕੇ ਆਪਣੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਪਰ OTP ਲੈ ਕੇ ਆਪਣੇ ਪਿੰਨ ਨੂੰ ਦੁਬਾਰਾ ਬਹੁਤ ਸੌਖੇ ਤਰੀਕੇ ਦੇ ਨਾਲ ਰੀਜਨਰੇਟ ਕਰ ਸਕਦੇ ਹੋ। ਸੋ ATM card ਦਾ ਪਿੰਨ ਕਿਤੇ ਵੀ ਲਿਖ ਕੇ ਨਾ ਰੱਖੋ। ਨੰਬਰ 4 ਦੇ ਉੱਪਰ ਯਾਦ ਰੱਖਣ ਵਾਲੀ ਇਹ ਗੱਲ ਹੈ ਕਿ ਤੁਹਾਨੂੰ ਆਪਣੇ ਖਾਤੇ ਦੇ ਵਿੱਚ ਆਪਣੀ ਟ੍ਰਾਂਜੈਕਸ਼ਨ ਅਲਰਟ ਸੇਵਾਵਾਂ ਨੂੰ ਹਮੇਸ਼ਾ ਚਾਲੂ ਰੱਖਣਾ ਚਾਹੀਦਾ ਹੈ, ਤਾਂ ਕਿ ਜਦੋਂ ਵੀ ਤੁਹਾਡੇ ਖਾਤੇ ਦੇ ਵਿੱਚ ਕੋਈ ਟ੍ਰਾਂਜੈਕਸ਼ਨ ਹੋਵੇ, ਪੈਸੇ ਨਿਕਲਣ ਜਾਂ ਫਿਰ ਪੈਸੇ ਜਮ੍ਹਾਂ ਹੋਣ, ਤਾਂ ਤੁਹਾਨੂੰ ਅਲਰਟ ਆ ਜਾਵੇ ਅਤੇ ਤੁਹਾਨੂੰ ਪਤਾ ਲੱਗ ਜਾਵੇ। ਅਤੇ ਜੇਕਰ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਨਿਕਲੇ ਹਨ ਅਤੇ ਤੁਸੀਂ ਪੈਸੇ ਨਹੀਂ ਕਢਵਾਏ, ਤਾਂ ਫਿਰ ਤੁਸੀਂ ਫਟਾਫਟ ਚੌਕਸ ਹੋ ਸਕਦੇ ਹੋ। ਨੰਬਰ 5 ਦੇ ਉੱਪਰ ਤੁਸੀਂ ਆਪਣੇ ATM card ਦਾ ਪਿੰਨ ਕਦੇ ਵੀ ਕਿਸੇ ਦੇ ਨਾਲ ਸਾਂਝਾ ਨਾ ਕਰੋ।
ਹੁਣ ਵੀਡੀਓ ਦੇ ਦੂਜੇ ਭਾਗ ਦੀ ਜਿਹੜੀ ਆਪਾਂ ਗੱਲ ਕੀਤੀ ਸੀ, ਉਹ ਹੈਗਾ ATM card ਲੈ ਕੇ ਜਦੋਂ ਆਪਾਂ ਪੈਸੇ ਕਢਵਾਉਣ ਜਾਂਦੇ ਹਾਂ, ਉਸ ਵਕਤ ਸਾਨੂੰ ਕਿਹੜੀ-ਕਿਹੜੀ ਸਾਵਧਾਨੀ ਵਰਤਣੀ ਚਾਹੀਦੀ ਹੈ। ਹੁਣ ਇਸ ਦੇ ਵਿੱਚ ਨੰਬਰ 1 ਤੇ ਹਮੇਸ਼ਾ ਯਾਦ ਰੱਖੋ ਕਿ ATM card ਲੈ ਕੇ ਜਦੋਂ ਤੁਸੀਂ ਪੈਸੇ ਕਢਵਾਉਣ ਜਾਓਗੇ ਤਾਂ ਕਿਸੇ ਵੀ ਸੁੰਨਸਾਨ ਥਾਂ ਦੇ ਉੱਪਰ ਮੌਜੂਦ ATM ਦੇ ਵਿੱਚੋਂ ਪੈਸੇ ਕਢਵਾਉਣ ਦਾ ਜੋਖਿਮ ਵੀ ਨਹੀਂ ਲੈਣਾ ਚਾਹੀਦਾ। ਨੰਬਰ 2 ਦੇ ਉੱਪਰ ATM ਦੇ ਅੰਦਰ ਦਾਖਲ ਹੋਣ ਤੋਂ ਪਹਿਲਾਂ ਤੁਸੀਂ ਇਹ ਸੁਨਿਸ਼ਚਿਤ ਜ਼ਰੂਰ ਕਰ ਲਓ ਕਿ ATM ਦੇ ਵਿੱਚ ਕੋਈ ਸ਼ੱਕੀ ਗਤੀਵਿਧੀ ਤਾਂ ਨਹੀਂ, ਕੋਈ ਸ਼ੱਕੀ ਵਿਅਕਤੀ ਤੁਹਾਨੂੰ ਨਜ਼ਰ ਤਾਂ ਨਹੀਂ ਆ ਰਿਹਾ, ਅਤੇ ਜੇਕਰ ਅਜਿਹਾ ਹੈ ਤਾਂ ਫਿਰ ਪੈਸੇ ਕਢਵਾਉਣ ਤੋਂ ਗੁਰੇਜ਼ ਕਰੋ ਅਤੇ ਕਿਸੇ ਨੇੜੇ ਦੇ ਹੋਰ ATM ਦੇ ਉੱਪਰ ਜਾ ਕੇ ਪੈਸੇ ਕਢਵਾਉਣ ਦੀ ਕੋਸ਼ਿਸ਼ ਕਰੋ। ਨੰਬਰ 3 ਦੇ ਉੱਪਰ ATM ਦੇ ਵਿੱਚੋਂ ਪੈਸੇ ਕਢਵਾਉਣ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਇਹ ਜ਼ਰੂਰ ਚੈੱਕ ਕਰ ਲਓ ਕਿ ਜਿੱਥੇ ਤੁਸੀਂ ਕਾਰਡ ਇਨਸਰਟ ਕਰਨਾ ਹੈ ਉਹ ਵਾਲਾ ਬਾਕਸ ਅਤੇ ਜਿੱਥੋਂ ਪੈਸੇ ਨਿਕਲਣੇ ਨੇ ਉਹ ਵਾਲਾ ਬਾਕਸ ਢਿੱਲੇ ਨਾ ਹੋਣ, ਅਤੇ ਜੇਕਰ ਇਹ ਤੁਹਾਨੂੰ ਢਿੱਲੇ ਲੱਗ ਰਹੇ ਨੇ ਤਾਂ ਫਿਰ ਪੈਸੇ ਕਢਵਾਉਣ ਦੇ ਵਿੱਚ ਕੋਈ ਨਾ ਕੋਈ ਖਤਰਾ ਹੋ ਸਕਦਾ ਹੈ। ਸੋ ਅਜਿਹੇ ਮੌਕੇ ਵੀ ਪੈਸੇ ਕਢਵਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਹੁਣ ਅਗਲਾ ਨੰਬਰ ਹੈ, ਜਦੋਂ ਤੁਸੀਂ ATM ਦੇ ਵਿੱਚੋਂ ਪੈਸੇ ਕਢਵਾਉਣੇ ਹੈ ਅਤੇ ਤੁਸੀਂ ਆਪਣਾ ਪਿੰਨ ਉੱਥੇ ਭਰਨਾ ਹੈ ਤਾਂ ਫਿਰ ਉਸ ਕੀਪੈਡ ਨੂੰ ਆਪਣੇ ਖੱਬੇ ਹੱਥ ਦੇ ਨਾਲ ਲੁਕੋ ਲੈਣਾ ਚਾਹੀਦਾ ਹੈ, ਤਾਂ ਕਿ ATM ਦਾ ਪਿੰਨ ਭਰਨ ਵੇਲੇ ਤੁਹਾਡਾ ਪਿੰਨ ਕਿਸੇ ਨੂੰ ਵੀ ਸੱਜੇ ਖੱਬੇ ਤੋਂ ਨਜ਼ਰ ਨਾ ਆਵੇ। ਨੰਬਰ 5 ਦੇ ਉੱਪਰ ਜਦੋਂ ਤੁਹਾਡੀ ਟ੍ਰਾਂਜੈਕਸ਼ਨ ਸਮਾਪਤ ਹੋ ਜਾਂਦੀ ਹੈ, ਤੁਸੀਂ ਪੈਸੇ ਕਢਵਾ ਚੁੱਕੇ ਹੁੰਦੇ ਹੋ, ਤਾਂ ਫਿਰ ATM ਦੇ ਵਿੱਚ ਕੈਂਸਲ ਬਟਨ ਦੱਬਣਾ ਵੀ ਨਾ ਭੁੱਲੋ ਅਤੇ ਸੁਨਿਸ਼ਚਿਤ ਜ਼ਰੂਰ ਕਰੋ ਕਿ ਤੁਹਾਡੀ ਟ੍ਰਾਂਜੈਕਸ਼ਨ ਦੀ ਪ੍ਰਕਿਰਿਆ ਖਤਮ ਹੋ ਚੁੱਕੀ ਹੈ। ਅਤੇ ਜਦੋਂ ਟ੍ਰਾਂਜੈਕਸ਼ਨ ਦੀ ਪ੍ਰਕਿਰਿਆ ਖਤਮ ਹੋ ਜਾਂਦੀ ਹੈ ਤਾਂ ਫਿਰ ATM ਦੀ ਸਕਰੀਨ ਦੇ ਉੱਪਰ ਦੁਬਾਰੇ ਤੋਂ welcome ਲਿਖਿਆ ਹੋਇਆ ਆ ਜਾਂਦਾ ਹੈ। ਦੋਸਤੋ, ਇਹ ਕੁਝ ਟਿਪਸ ਨੇ, ਜੇਕਰ ਤੁਸੀਂ ਇਹਨਾਂ ਨੂੰ ਫੋਲੋ ਕਰੋਗੇ ਤਾਂ ਫਿਰ ATM card ਦੇ ਨਾਲ ਹੋਣ ਵਾਲੇ ਫਰਾਡ ਦੀ ਸੰਭਾਵਨਾ ਲਗਭਗ ਖਤਮ ਹੋ ਜਾਂਦੀ ਹੈ। ਇਹਨਾਂ ਟਿਪਸ ਨੂੰ ਖੁਦ ਵੀ ਫੋਲੋ ਕਰੋ ਅਤੇ ਆਪਣੇ ਪਰਿਵਾਰ ਦੇ ਬਜ਼ੁਰਗਾਂ ਅਤੇ ਘੱਟ ਜਾਣਕਾਰਾਂ ਨੂੰ ਜਾਂ ਨਵਾਂ-ਨਵਾਂ ATM card ਵਰਤਣ ਵਾਲੇ ਪਰਿਵਾਰਕ ਮੈਂਬਰਾਂ ਨੂੰ ਵੀ ਜ਼ਰੂਰ ਦੱਸੋ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਅਤੇ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ BAI G PUNJABI channel ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।